ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਸੂਬੇ ਵਿੱਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉੱਦਮ ਕੀਤੇ ਜਾ ਰਹੇ ਹਨ। ਇਨਵੈਸਟ ਪੰਜਾਬ ਰਾਹੀਂ ਸੂਬੇ ਵਿੱਚ ਹੁਣ ਤੱਕ 86,541 ਕਰੋੜ ਰੁਪਏ ਦਾ ਨਿਵੇਸ਼ ਹੋ ਚੁੱਕਿਆ ਹੈ। ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। ਪੰਜਾਬ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ। ਪੰਜਾਬ 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਵੀ ਪੈਦਾ ਹੋ ਰਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ ਪੰਜਾਬ ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ ਪੰਜਾਬ ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਤੁਸੀਂ ਦੇਖ ਰਹੇ ਹੋ DainikSavera TV। ਬੇਟੀਆਂ ਅੱਜ ਲੜਕਿਆਂ ਤੋਂ ਪਿੱਛੇ ਨਹੀਂ ਆ। ਗੱਲ ਕੀਤੀ ਜਾਵੇ ਪਾਇਲਟ, ਡਾਕਟਰ, ਇੰਜੀਨੀਅਰ ਤੋਂ ਇਲਾਵਾ ਬਹੁਤ ਸਾਰੇ ਖੇਤਰਾਂ ਦੇ ਵਿੱਚ ਬੇਟੀਆਂ ਨੇ ਮੱਲਾਂ ਮਾਰੀਆਂ ਤੇ ਲੋਕਾਂ ਨੇ ਵੀ ਅੱਜ ਪੁੱਤਰਾਂ ਨੂੰ ਪਹਿਲਾਂ ਲੋਹੜੀਆਂ ਮਨਾਈਆਂ ਜਾਂਦੀਆਂ ਸੀ, ਫਿਰ ਲੇਕਿਨ ਅੱਜ ਬੇਟੀਆਂ ਨਾਲ ਵੀ ਉਹ ਤੋਂ ਵੱਧ ਕੇ ਪਿਆਰ ਕੀਤਾ ਜਾਂਦਾ। ਅੱਜ ਬੇਟੀਆਂ ਦੀਆਂ ਲੋਹੜੀਆਂ ਲੋਕ ਮਨਾ ਰਹੇ ਨੇ। ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਨਾ ਹੈ ਸਨੀ ਜੀ, ਜਿਨ੍ਹਾਂ ਨੇ ਆਪਣੀ ਬੇਟੀ ਦੀ ਅੱਜ ਪਹਿਲੀ ਲੋਹੜੀ ਜਿਹੜੀ ਆ ਉਹ ਮਨਾਈ ਆ। ਕੀ ਕਹਿਣਾ ਚਾਹੁੰਦੇ ਹੋ?
ਸਰ, ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਹੈਪੀ ਲੋਹੜੀ ਸਾਰਿਆਂ ਨੂੰ, ਐਂਡ thanks ਕਿ ਤੁਸੀਂ ਟਾਈਮ ਕੱਢਿਆ ਸਾਡੇ ਕੋਲ ਆਉਣ ਵਾਸਤੇ। ਤੇ ਅਸੀਂ ਸਰ ਆਪਣੀ ਬੇਟੀ ਸਾਡੀ ਹੋਈ ਆ ਹੁਣ, ਠੀਕ ਹੈ ਜੀ, ਅਸੀਂ ਇਹਦੀ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ ਕਿਉਂਕਿ ਅਸੀਂ ਬੜਾ ਵੇਟ ਕੀਤਾ ਸੀ, ਫਿਰ ਬੇਟੀ ਪਰਮਾਤਮਾ ਨੇ ਦਿੱਤੀ ਆ, ਮੰਗੀ ਹੋਈ ਬੇਟੀ ਸੀ ਤੇ ਦਿੱਤੀ ਵੀ ਬੇਟੀ ਆ। ਸਾਡੀ ਮਨੋਕਾਮਨਾ ਜਿਹੜੀ ਖੁਆਇਸ਼ ਸਾਡੀ ਪੂਰੀ ਹੋ ਗਈ ਆ।
ਤੇ ਸਾਨੂੰ ਇਹ ਫੀਲ ਹੋਇਆ ਕਿ ਜੇ ਪਰਮਾਤਮਾ ਨੇ ਸਾਡੀ ਮੰਨੀ ਆ ਤੇ ਅਸੀਂ ਵੀ ਪਰਮਾਤਮਾ ਦੀ ਮੰਨੀਏ ਕਿ ਜਿਹੜਾ ਇਹਨੂੰ ਵਧੀਆ ਜੀਵਨ ਦਈਏ। ਤੇ ਸ਼ੁਰੂਆਤ ਆਪਾਂ ਇਹਦੀ ਲਾਈਫ ਦਾ ਪਹਿਲਾ ਤਿਉਹਾਰ ਜਿਹੜਾ ਵਾ, ਅਸੀਂ ਇਹਨੂੰ ਮੁੱਖ ਰੱਖਦੇ ਹੋਏ ਸੈਲੀਬ੍ਰੇਟ ਕਰ ਰਹੇ ਹਾਂ, ਸਿਰਫ ਇਹਦੇ ਵਾਸਤੇ, ਬੇਟੀ ਵਾਸਤੇ। ਸ਼ਾਇਦ ਕਿਉਂਕਿ ਪਹਿਲੇ ਆਪਾਂ ਲੋਹੜੀ ਇੰਨਾ ਵਧੀਆ ਸੈਲੀਬ੍ਰੇਟ ਨਾ ਕਰਦੇ ਤੇ ਹੁਣ ਸਾਨੂੰ ਕੰਜਕਰਾਣੀ ਮਿਲੀ ਹੈ ਤੇ ਹੁਣ ਅਸੀਂ ਇਹਦੇ ਸਿਰ ਤੇ ਇਹ ਸਾਰਾ ਸੈਲੀਬ੍ਰੇਟ ਕਰ ਰਹੇ ਸਰ।
ਪਹਿਲਾਂ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ, ਹੁਣ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ। ਸਰ, ਪਤਾ ਕੀ, ਪਹਿਲੇ ਇੱਕ ਕੰਪੀਟੀਸ਼ਨ ਹੁੰਦਾ ਸੀ ਕੁੜੀ ਦਾ ਜਾਂ ਮੁੰਡੇ ਦਾ, ਉਹ ਚੀਜ਼ ਹੁਣ ਖਤਮ ਹੋ ਗਈ ਆ, ਕਿਉਂਕਿ ਕੁੜੀਆਂ ਨੇ ਬੜੀਆਂ ਬੜੀਆਂ ਮੱਲਾਂ ਮਾਰੀਆਂ ਸੀ, ਆ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਅਸੀਂ ਵੀ ਸੋਚਿਆ ਕਿ ਸਾਨੂੰ ਵੀ ਪ੍ਰਮਾਤਮਾ ਨੇ ਗੁੜੀਆ ਦਿੱਤੀ ਆ ਤੇ ਅਸੀਂ ਵੀ ਵਧੀਆ ਤਰੀਕੇ ਨਾਲ ਇਹਨਾਂ ਦਾ ਸੈਲੀਬ੍ਰੇਟ ਕਰੀਏ, ਕਿਉਂਕਿ ਅੱਜ ਕੱਲ੍ਹ ਕੋਈ ਫਰਕ ਨਹੀਂ ਰਹਿ ਗਿਆ, ਕੁੜੀਆਂ 'ਚ ਮੁੰਡਿਆਂ 'ਚ ਕੋਈ ਫਰਕ ਨਹੀਂ ਰਹਿ ਗਿਆ। ਜਿੰਨੀ ਖੁਸ਼ੀ ਸਾਨੂੰ ਮੁੰਡੇ ਵਾਰੀ ਹੋਈ ਸੀ, ਉਹ ਤੋਂ ਦੂਣੀ ਖੁਸ਼ੀ ਮੈਨੂੰ ਕੁੜੀ ਵਾਰੀ ਹੋਈ ਹੈ।
ਮੈਂ ਇਹ ਵੀ ਸੁਣਿਆ ਸੀ ਕਿ ਤੁਸੀਂ ਬੇਟੀ ਵਾਸਤੇ ਜਿਹੜਾ ਨਾਮ ਦਰਜ ਕਰਵਾਇਆ ਸੀ ਕਿ ਜੇ ਕਿਸੇ ਦੀ ਬੇਟੀ ਹੋਵੇ ਤਾਂ ਮੈਨੂੰ ਦਿੱਤੀ ਜਾਵੇ।
ਹਾਂਜੀ ਸਰ, ਆਪਾਂ ਇੱਕ ਬ੍ਰਦਰਸ ਆਪਾਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕਿ ਅਸੀਂ ਹਸਪੀਟਲਸ ਦੇ ਵਿੱਚ ਨਾਮ ਐਡ ਕਰਵਾ ਕੇ ਆਏ ਦੇ ਆ ਕਿ ਅਗਰ ਕਿਸੇ ਨੂੰ ਕਿਸੇ ਦੀ ਬੇਟੀ ਨਹੀਂ ਚਾਹੀਦੀ ਜਾਂ ਕੋਈ ਕਹਿ ਦਿੰਦਾ ਕਿ ਅਸੀਂ ਨਹੀਂ ਪਰਵਰਿਸ਼ ਕਰ ਸਕਦੇ, ਕਿਉਂਕਿ ਜਿੰਨੇ ਬੱਚੇ ਨੂੰ ਜਨਮ ਦਿੱਤਾ ਚਾਹੀਦਾ ਸਾਰਿਆਂ ਨੂੰ ਹੁੰਦਾ ਆ, ਸਿਰਫ ਕੁਝ ਮਜਬੂਰੀਆਂ ਜਿਨ੍ਹਾਂ ਕਰਕੇ ਉਹਨਾਂ ਨੂੰ ਹੁੰਦਾ ਕਿ ਅਸੀਂ ਪਰਵਰਿਸ਼ ਨਹੀਂ ਕਰ ਸਕਦੇ। ਅਗਰ ਦੇਣਾ ਚਾਹਣ ਤੇ ਮੋਸਟ welcome sir, ਅਸੀਂ ਬੈਠੇ ਹਾਂ ਪਰਵਰਿਸ਼ ਕਰਨ ਲਈ।
ਤੁਹਾਨੂੰ ਕਿੰਨੀ ਕੁ ਖੁਸ਼ੀ ਆ ਬੇਟੀ ਦੀ ਜਨਮ ਤੇ? ਕਈ ਲੋਕ ਜਿਹੜੇ ਆ ਉਹ ਬੇਟੀਆਂ ਨੂੰ ਵੇਖ ਕੇ ਤੇ ਮੂੰਹ ਜਿਹੜਾ ਉਹ ਹੋਰ ਤਰੀਕੇ ਨਾਲ ਬਣਾ ਲੈਂਦੇ ਆ ਕਿ ਉਹ ਖੁਸ਼ੀ ਨਹੀਂ ਮਨਾਉਂਦੇ।
ਨਹੀਂ ਸਰ, ਬਹੁਤ ਜ਼ਿਆਦਾ ਖੁਸ਼ੀ ਆ। ਮੂੰਹ ਮੇਰਾ ਵੀ ਹੋਰ ਤਰ੍ਹਾਂ ਦਾ ਬਣਿਆ ਸੀ, ਪਰ ਹੱਸ ਹੱਸ ਕੇ, ਹੱਸ ਹੱਸ ਕੇ ਬਣਿਆ ਸੀ। ਇਹ ਕਿ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਬੜੇ ਲੋਕਾਂ ਨੇ ਕਿਹਾ ਸੀ ਕਿ ਪਰਮਾਤਮਾ ਤੈਨੂੰ ਪੁੱਤ ਦੇ, ਪਰਮਾਤਮਾ ਤੈਨੂੰ ਪੁੱਤ ਦੇ, ਤੇ ਮੇਰੇ ਮਨ 'ਚ ਇਹੋ ਹੀ ਉੱਠਦਾ ਸੀ, ਪੁੱਤ ਨਾ ਦੇ ਮੈਨੂੰ, ਪੋਤਰੀ, ਬੇਟੀ ਦੇ, ਸੌਰੀ, ਆਈ ਬੀ ਸੌਰੀ, ਕਿ ਬੇਟੀ ਦੇ ਮੈਨੂੰ ਪਰਮਾਤਮਾ, ਤੇ ਮੈਨੂੰ ਬੇਟੀ ਦੇ ਦਿੱਤੀ ਹੈ ਤੇ ਬਹੁਤ ਖੁਸ਼ੀ ਹੋਈ ਮੈਨੂੰ ਇਸ ਚੀਜ਼ ਦੀ।
ਬੱਚੇ ਦੀ ਮਾਂ ਵੀ ਸਾਡੇ ਨਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ, ਬੇਟੀ ਨੇ ਜਨਮ ਲਿਆ, ਖੁਸ਼ੀ ਮਨਾ ਰਹੇ ਹੋ?
ਹਾਂਜੀ, ਮਤਲਬ ਕਿ ਇਹੀ ਕਹਿਣਾ ਚਾਹਾਂਗੀ ਕਿ ਮਤਲਬ ਕਿ ਜਿਹੜੀ ਬੇਟੀਆਂ ਹੁੰਦੀਆਂ ਨੇ ਉਹ ਦੁੱਖ ਬਣਾਉਂਦੀਆਂ, ਪੁੱਤ ਜਿਹੜੇ ਜ਼ਮੀਨਾਂ ਬਣਾਉਂਦੇ ਨੇ, ਤੇ ਬੇਟੀਆਂ ਜ਼ਿਆਦਾ ਸੁੱਖ ਦਿੰਦੀਆਂ ਮਾਪਿਆਂ ਨੂੰ, ਮੁੰਡਿਆਂ ਨਾਲੋਂ ਜ਼ਿਆਦਾ ਦਿੰਦੀਆਂ ਨੇ। ਹਾਂਜੀ।
ਮਾਂ ਦਾ ਵੈਸੇ ਪਿਆਰ ਪੁੱਤ ਨਾਲ ਜ਼ਿਆਦਾ ਹੁੰਦਾ, ਤੁਹਾਡਾ ਬੇਟੀ ਨਾਲ?
ਹਾਂਜੀ, ਬੇਟੀ ਨਾਲ ਵੀ ਜ਼ਿਆਦਾ ਹੈ, ਪੁੱਤ ਨਾਲ ਵੀ ਓਨਾ ਹੀ, ਲੇਕਿਨ ਇਹ ਕਿ ਬੇਟੀ ਨਾਲ ਜ਼ਿਆਦਾ ਹੈ। ਹਾਂਜੀ।
ਜਿਹੜੇ ਲੋਕ ਇਸ ਤਰੀਕੇ ਦੇ ਨਾਲ ਲੋਹੜੀ ਮਨਾ ਰਹੇ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸੰਦੇਸ਼ ਲੋਕਾਂ ਨੂੰ ਕੀ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਦੇਣਾ ਕਿ ਧੀਆਂ ਦੀ ਲੋਹੜੀ ਓਨੀ ਮਨਾਈ ਜਾਵੇ ਜਿੰਨੀ ਆਪਣੇ ਪੁੱਤਾਂ ਦੀ ਮਨਾਈ ਜਾਂਦੀ ਆ। ਧੀਆਂ ਦੀ ਵੀ ਓਨੀ ਜ਼ਰੂਰੀ ਹੁੰਦੀ ਆ, ਕਿਉਂਕਿ ਧੀਆਂ ਮਾਂ ਪਿਓ ਦੇ ਅੱਗੇ ਸਭ ਤੋਂ ਜ਼ਿਆਦਾ ਆਉਂਦੀਆਂ ਨੇ, ਉਹੀ ਉਹਨਾਂ ਦਾ ਦੁੱਖ ਵੰਡਾਉਂਦੀਆਂ ਨੇ ਸਭ ਤੋਂ ਜ਼ਿਆਦਾ। ਹਾਂਜੀ।
ਹੁਣ ਬੱਚੀ ਦੀ ਭੂਆ ਸਾਡੇ ਨਾਲ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਗੱਲ ਕਰ।
ਮੌਸਮੀ।
ਕੁਛ ਵੀ।
ਮੌਸਮੀ।
ਅੱਜ ਤੁਹਾਡੇ ਭਰਾ ਦੇ ਘਰ ਬੇਟੀ ਹੋਈ ਆ, ਕਿੱਦਾਂ ਦਾ ਫਖਰ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਖੁਸ਼ੀ ਹੋਈ ਆ।
ਬਹੁਤ ਵਧੀਆ ਲੱਗਦਾ ਪਿਆ, ਬਹੁਤ ਖੁਸ਼ੀ ਹੋਈ।
ਬਹੁਤ ਖੁਸ਼ੀਆਂ ਨਾਲ ਅਸੀਂ ਮਤਲਬ ਕਿ ਕਰਦੇ ਪਏ ਆ।
ਦਾਦੀ ਵੀ ਸਾਡੇ ਨਾਲ ਨੇ ਬੱਚੀ ਦੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਤੁਹਾਡੇ ਘਰ ਲక్ష్ਮੀ ਆਈ ਆ, ਤੁਸੀਂ ਖੁਸ਼ੀ ਮਨਾਈ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਸਾਨੂੰ ਬਹੁਤ ਖੁਸ਼ੀ ਜੇ, ਬਹੁਤ ਖੁਸ਼ ਹਾਂ ਅਸੀਂ। ਹਾਂ, ਇਸੇ ਕਰਕੇ ਚਲੋ ਇਹ ਨਹੀਂ ਵਿੱਚ ਹੈਗੇ ਤਦ ਵੀ ਅਸੀਂ ਬੜੀ ਖੁਸ਼ੀ ਨਾਲ ਇਹਦੀ ਲੋਹੜੀ ਪਹਿਲੀ ਮਨਾਈ ਹੈ।
ਸੋ ਦੇਖ ਸਕਦੇ ਹੋ ਕਿ ਬੇਟੀ ਦਾ ਜਿਹੜਾ ਬਹੁਤ ਧੂਮ-ਧਾਮ ਦੇ ਨਾਲ ਸਵਾਗਤ ਕੀਤਾ ਗਿਆ ਇਸ ਦੁਨੀਆ ਦੇ ਵਿੱਚ ਆਉਣ ਵਾਸਤੇ ਔਰ ਉਹਦੀ ਪੂਰੀ ਤਰ੍ਹਾਂ ਇੱਕ ਖੁਸ਼ੀ ਮਨਾਈ ਜਾ ਰਹੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।